ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਗਰਭਵਤੀਆਂ ਦਾ ਐਂਟੀਨੇਟਲ ਚੈੱਕਅਪ A N C, ਜਿਹੜਾ ਡਿਟੇਲ ਆਪਾਂ ਕਿੱਦਾਂ ਭਰਨੀ ਹੈ, ਉਹ ਆਪਾਂ ਅੱਜ ਦੇਖਾਂਗੇ। ਸੋ ਆਪਾਂ ਕਾਰਡ ਦੇ ਉੱਤੇ ਵੀ ਦੇਖ ਸਕਦੇ ਹਾਂ ਇਹਦੀ ਡਿਟੇਲ। ਜਿਹੜਾ ਗਰਭਵਤੀਆਂ ਦਾ ਕਾਰਡ ਹੁੰਦਾ ਆ, ਉਹਦੇ ਉੱਤੇ ਜਿਹੜਾ ਆ ਸਾਰੀ ਡਿਟੇਲ ਲਿਖੀ ਹੁੰਦੀ ਆ ਵੀ ਇਸ ਪ੍ਰੈਗਨੈਂਟ ਨੂੰ ਕਿਸ ਦਿਨ ਜਿਹੜੀ ਆ ਚੈੱਕਅਪ ਕੀਤਾ ਗਿਆ, A N C ਕਦੋਂ ਕੀਤਾ ਗਿਆ। A N C ਦਾ ਮਤਲਬ ਹੁੰਦਾ ਐਂਟੀਨੇਟਲ ਚੈੱਕਅਪ। ਗਰਭ ਦੇ ਦੌਰਾਨ ਜਿਹੜਾ ਚੈੱਕਅਪ ਕੀਤਾ ਜਾਂਦਾ, ਉਹਨੂੰ A N C ਕਿਹਾ ਜਾਂਦਾ ਆ। ਸੋ ਆਪਾਂ ਜਿਹੜਾ ਆ ਅੱਜ ਦੇਖਾਂਗੇ ਕਿ A N C ਆਪਾਂ ਇਹਦੇ ਵਿੱਚ ਕਿਵੇਂ ਫਿਲ ਕਰਨਾ ਹੈਗਾ ਪੋਸ਼ਨ ਟਰੈਕਰ ਤੇ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦੀਆਂ ਜਿਹੜੀਆਂ ਬੈਨੀਫਿਸ਼ਰੀ ਹੈ, ਹੋਮ ਪੇਜ ਤੇ ਜਾਂਦੇ ਹਾਂ ਆਪਾਂ, ਤਾਂ ਬੈਨੀਫਿਸ਼ਰੀ ਓਪਨ ਕਰ ਲੈਣੇ ਆ। ਬੈਨੀਫਿਸ਼ਰੀ ਓਪਨ ਕਰਕੇ ਪ੍ਰੈਗਨੈਂਟ ਓਪਨ ਕਰ ਲੈਣੀ ਆ ਤੇ ਇਹਦੇ ਵਿੱਚੋਂ ਕੋਈ ਵੀ ਰੈਂਡਮਲੀ ਮੈਂ ਤੁਹਾਨੂੰ ਦੱਸਦੀ ਹਾਂ, ਹਰਮਨ ਕੌਰ ਆ ਜਿਵੇਂ, ਇਹਦਾ ਆਪਾਂ A N C ਭਰਾਂਗੇ। ਸੋ ਥਰਡ ਲਾਸਟ ਆਪਸ਼ਨ ਹੈਗੀ ਹੈ ਜਿਹਦੇ ਵਿੱਚ A N C detail the option ਆਉਂਦੀ ਹੈ, ਇਹਨੂੰ ਤੁਸੀਂ ਕਲਿੱਕ ਕਰਨਾ ਆ। Gestational weight gain and A N C detail, ਇਹ ਦੋਨੇ ਚੀਜ਼ਾਂ ਆਪਾਂ ਭਰਨੀਆਂ ਹੁੰਦੀਆਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, A N C ਜਿਹੜਾ ਆ ਉਹ ਪਹਿਲਾਂ ਭਰ ਚੁੱਕੇ ਆ ਆਪਾਂ ਤੇ ਦੂਸਰਾ A N C ਭਰਨਾ ਆਪਾਂ, ਦੂਸਰੇ A N C the detail ਭਰਨ ਵਾਲੀ ਰਹਿੰਦੀ ਆ। ਸੋ ਇੱਥੇ ਆਪਾਂ ਪਹਿਲਾਂ ਗਰਭਵਤੀ ਦੀ ਹਾਈਟ ਚੈੱਕ ਕਰਨੀ ਆ, ਹਾਈਟ ਚੈੱਕ ਕਰਕੇ ਫਿਲ ਕਰਨੀ ਹੈ। ਵੈਸੇ ਤਾਂ ਆਪਾਂ ਫੁੱਟ ਦੇ ਵਿੱਚ ਤਕਰੀਬਨ ਆਪਾਂ ਨੂੰ ਪਤਾ ਹੁੰਦਾ ਆ ਗਰਭਵਤੀਆਂ ਨੂੰ ਵੀ ਮੇਰੀ ਇੰਨੀ ਫੁੱਟ ਹਾਈਟ ਆ, ਬਟ ਆਪਾਂ ਇੱਥੇ ਸੈਂਟੀਮੀਟਰਾਂ 'ਚ ਲਿਖਣਾ ਆ। ਤੇ ਤੁਸੀਂ ਜਿਹੜਾ ਆ ਸਕੇਲ ਦੇ ਉੱਤੇ, ਜਿਹੜਾ ਆਪਣੇ ਕੋਲੇ ਮੈਯਰਮੈਂਟ ਲਈ ਸਕੇਲ ਮਿਲੇ ਹੋਏ ਆ, ਉਹਦੇ ਤੇ ਗਰਭਵਤੀ ਨੂੰ ਖੜੀ ਕਰਕੇ ਜਿਹੜਾ ਉਹਦਾ ਚੈੱਕਅਪ ਚੈੱਕ ਕਰਨਾ ਹਾਈਟ ਕਿੰਨੀ ਹੈਗੀ ਆ। ਸੋ ਹਾਈਟ ਤਕਰੀਬਨ ਹਰੇਕ A N C 'ਚ ਸੇਮ ਹੀ ਆਊਗੀ। ਬੱਚਿਆਂ ਦੀ ਹਾਈਟ ਵੱਧਦੀ ਹੁੰਦੀ ਹੈ, ਗਰਭਵਤੀ ਦੀ ਸੇਮ ਹੀ ਆਉਣੀ ਹੈ, ਠੀਕ ਹੈ। ਤੇ ਇਹਦੀ ਹਾਈਟ ਆਪਾਂ ਫਿਲ ਕਰਾਂਗੇ। ਉਸ ਤੋਂ ਬਾਅਦ weight fill ਕਰਾਂਗੇ ਛਿਆਲੀ ਪੁਆਇੰਟ ਪੰਜ, ਠੀਕ ਹੈ। ਉਸ ਤੋਂ ਬਾਅਦ ਇਹਦਾ ਐਚ ਬੀ, ਐਚ ਬੀ ਕਿੰਨਾ, ਇਹਦੇ ਵਿੱਚ ਖੂਨ ਕਿੰਨਾ ਗ੍ਰਾਮ ਹੈਗਾ, ਉਹ ਭਰਾਂਗੇ। ਤੇ ਉਸ ਤੋਂ ਬਾਅਦ ਜਿਹੜਾ actual date of A N C, A N C ਕਿੱਦਣ ਕੀਤਾ ਗਿਆ, ਐਂਟੀਨੈਟਲ ਚੈੱਕਅਪ ਕਿੱਦਣ ਕੀਤਾ ਗਿਆ, ਉਹਦੀ ਤਰੀਕ ਭਰਨੀ ਆ। ਤਾਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਵੀ ਤਰੀਕ ਭਰਨ ਲਈ ਕੈਲੰਡਰ ਤੇ ਕਲਿੱਕ ਕਰਿਆ ਕਰੋ, ਨਾ ਕਿ ਸਾਈਡ ਤੇ। ਕੈਲੰਡਰ ਤੇ ਕਲਿੱਕ ਕਰੋਗੇ ਤਾਂ ਜਿਹੜੀ ਤਰੀਕ ਨਿਕਲ ਆਊਗੀ, ਠੀਕ ਹੈ। ਇਹ ਇੱਥੇ ਜਿਹੜਾ ਹੈ ਸੱਤ ਅਗਸਤ ਆ ਰਹੀ ਹੈ, ਹਨਾ? ਤਾਂ ਮੈਂ ਜਿਹੜੀ ਹੈ ਜੂਨ ਦੀ ਫਿਲ ਕਰਨੀ ਕਿਉਂਕਿ ਜੂਨ ਦਾ ਚੈੱਕਅਪ ਹੈਗਾ ਆ। ਸੋ ਪਹਿਲੇ ਬੁੱਧਵਾਰ ਵੈਕਸੀਨੇਸ਼ਨ ਹੋਈ ਆ। ਕੋਈ ਵੀ ਜਦੋਂ ਆਪਾਂ ਵੈਕਸੀਨੇਸ਼ਨ ਦੀ ਡਿਟੇਲ ਭਰਨੀ ਹੁੰਦੀ ਆ ਤਾਂ ਆਪਣੇ ਤੁਹਾਡੇ ਸੈਂਟਰ ਦੇ ਵਿੱਚ ਜਿਹੜੇ ਮਹੀ ਬੁੱਧਵਾਰ, ਮੰਨ ਲਓ ਤਕਰੀਬਨ ਕਈਆਂ ਦੇ ਪਹਿਲੇ ਬੁੱਧਵਾਰ, ਦੂਜੇ ਬੁੱਧਵਾਰ ਜਾਂ ਆਖਰੀ ਬੁੱਧਵਾਰ ਵੈਕਸੀਨੇਸ਼ਨ ਹੁੰਦੀ ਹੈ। ਵੈਸੇ ਵੈਨਸਡੇ ਹੁੰਦਾ ਵੈਕਸੀਨੇਸ਼ਨ ਦਾ ਡੇ, ਹੈ ਨਾ? ਸੋ ਉਸ ਦਿਨ ਤੁਸੀਂ ਜਿਹੜਾ ਆ ਉਸੇ ਤਰੀਕ ਨੂੰ ਹੀ ਫਿਲ ਕਰਨਾ। ਜਦੋਂ ਵੀ ਤੁਸੀਂ A N C ਭਰਨੀ ਹੈਗੀ ਆ ਤਾਂ ਸੇਮ ਡੇਟ ਹੀ ਭਰਨੀ ਹੈ, ਕਿਉਂਕਿ A N C ਦਾ ਮਤਲਬ ਹੀ ਉਹਦਾ ਚੈੱਕਅਪ ਜਿਹੜਾ ਉਸੇ ਦਿਨ ਹੀ ਹੋਇਆ ਜਿਸ ਦਿਨ A N M ਤੇ ਆਸ਼ਾ ਵਰਕਰ ਜਿਹੜੇ ਇਕੱਠੇ ਹੋ ਕੇ ਆਪਾਂ ਜਿਹੜਾ ਕੈਂਪ ਲਗਾਇਆ। ਸੋ ਸੇਮ ਡੇਟ ਭਰਨੀ ਹੈਗੀ ਆ। ਜੂਨ ਦੇ ਵਿੱਚ ਪਹਿਲੇ ਬੁੱਧਵਾਰ ਨੂੰ, ਪੰਜ ਜੂਨ ਨੂੰ ਜਿਹੜਾ ਵੈਕਸੀਨੇਸ਼ਨ ਕੈਂਪ ਲੱਗਿਆ, ਠੀਕ ਹੈ। ਤੁਹਾਡੇ ਜਦੋਂ ਵੀ ਲੱਗਦਾ ਹੈਗਾ ਆ, ਦੂਸਰੇ ਬੁੱਧਵਾਰ ਲੱਗਦਾ ਆ ਜਾਂ ਤੀਸਰੇ ਬੁੱਧਵਾਰ ਲੱਗਦਾ ਜਾਂ ਅਖੀਰਲੇ ਲੱਗਦਾ, ਤੁਸੀਂ ਉਹ ਡੇਟ ਭਰਨੀ ਹੈ। ਉਸ ਤੋਂ ਬਾਅਦ ਇਹਨੂੰ ਓਕੇ ਕਰਾਂਗੇ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਸਾਰੇ ਕਾਲਮ ਜਿਹੜੇ ਆ ਫਿਲ ਹੋ ਗਏ। ਪ੍ਰੋਪਰ ਚੈੱਕ ਕਰਿਆ ਕਰੋ ਜਦੋਂ ਵੀ ਤੁਸੀਂ ਡਿਟੇਲ ਭਰਦੇ ਆ ਕੋਈ ਵੀ, ਤਾਂ ਕਾਲਮ ਸਾਰੇ ਫਿਲ ਹੋ ਗਏ। ਇਹਨੂੰ ਤੁਸੀਂ ਕਨਫਰਮ ਕਰਕੇ ਫਿਰ ਸਬਮਿਟ ਕਰਿਆ ਕਰੋ, ਠੀਕ ਹੈ। ਹੁਣ ਇਹਨੂੰ ਸਬਮਿਟ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹਦਾ A N C ਤੁਸੀਂ ਦੇਖ ਸਕਦੇ ਹੋ ਆ ਗਿਆ ਹੈਗਾ ਆ ਤੇ ਐਂਟੀਨੇਟਲ ਚੈੱਕਅਪ ਦੀ ਜਿਹੜੀ ਡਿਟੇਲ ਉਹ ਫਿਲ ਹੋ ਗਈ ਹੈ, ਠੀਕ ਹੈ। ਗੈਸਟੇਸ਼ਨਲ weight gain chart ਜਿਹੜਾ ਉਹ ਨਾਲ ਨਾਲ ਹੀ ਬਣੀ ਜਾਂਦਾ। ਜਿਵੇਂ ਜਿਵੇਂ ਜਿਹੜਾ ਹੈ ਪ੍ਰੈਗਨੈਂਸੀ ਦੇ ਦੌਰਾਨ ਗਰਭਵਤੀ ਦਾ ਭਾਰ ਵੱਧਦਾ ਤਾਂ ਉਹਦਾ ਜਿਹੜਾ weight gain charge chart ਜਿਹੜਾ ਉਹ ਬਣਦਾ ਜਾਂਦਾ। ਸੋ ਗੋ ਬੈਕ ਕਰਾਂਗੇ, ਠੀਕ ਹੈ, ਤੇ ਦੇਖ ਸਕਦੇ ਹੋ A N C first ਵੀ ਭਰੀ ਗਈ, A N C second ਵੀ ਭਰੀ ਗਈ। ਐਂਟੀਨੇਟਲ ਚੈੱਕਅਪ ਜਿਹੜਾ ਤੀਸਰਾ ਹੈਗਾ ਉਹਦੀ ਡੇਟ ਨੌ ਨੌ ਚੌਵੀ ਦੀ ਹੈ, ਠੀਕ ਹੈ। ਤਾਂ ਆਪਾਂ ਨੌ ਸਤੰਬਰ ਦੇ ਮਹੀਨੇ 'ਚ ਜਿਹੜਾ ਇਹ ਚੈੱਕਅਪ ਕਰਾਂਗੇ। ਹਰੇਕ ਜਿਹੜੀ ਪ੍ਰੈਗਨੈਂਟ ਲੇਡੀ ਆ ਉਹਦੀਆਂ ਡੇਟਸ ਅਲੱਗ-ਅਲੱਗ ਹੋਣਗੀਆਂ। ਸੋ ਤੁਸੀਂ ਜਦੋਂ ਵੀ ਚੈੱਕਅਪ ਹੁੰਦਾ ਤਾਂ ਉਹਦੀ ਡਿਟੇਲ ਭਰਨੀ ਜਿਹੜੀ ਆ ਉਹ ਜ਼ਰੂਰੀ ਕਨਫਰਮ ਕਰਨੀ ਹੈਗੀ ਆ। ਸੋ ਤੁਸੀਂ ਜਦੋਂ ਵੀ ਕੰਮ ਕਰਦੇ ਹੈਗੇ ਆ, ਦੇਖੋ ਇਹਦਾ ਗੈਸਟੇਸ਼ਨਲ weight gain chart ਜਿਹੜਾ ਉਹ ਬਣ ਰਿਹਾ ਹੈਗਾ। ਪ੍ਰੈਗਨੈਂਸੀ ਦੇ ਦੌਰਾਨ ਜਿਹੜਾ ਆ ਮੈਕਸਿਮਮ weight ਕਿੰਨਾ ਹੋਣਾ ਚਾਹੀਦਾ, ਐਕਚੁਅਲ weight ਕਿੰਨਾ ਹੈਗਾ ਆ, ਰਿਕਮੈਂਡਡ ਮਿਨੀਮਮ weight gain ਜਿਹੜਾ ਉਹ ਅਲੱਗ-ਅਲੱਗ ਰੰਗਾਂ ਦੇ ਨਾਲ ਦਰਸਾਇਆ ਜਾਂਦਾ ਹੈ, ਠੀਕ ਹੈ। ਇਹਦੇ ਨਾਲ ਸੰਬੰਧਿਤ ਮੈਂ ਅਲੱਗ ਤੋਂ ਤੁਹਾਨੂੰ ਵੀਡੀਓ ਬਣਾ ਕੇ ਦਊਂਗੀ। ਸੋ ਅੱਜ ਸੇ ਆਪਾਂ ਗੱਲ ਸਿਰਫ A N C ਦੀ ਕਰ ਰਹੇ ਹਾਂ। A N C antenatal checkup, ਇਹਦੇ ਵਿੱਚ ਜਿਹੜੀ ਤੁਸੀਂ ਡਿਟੇਲ ਕਿਵੇਂ ਫਿਲ ਕਰਨੀ ਉਹ ਆਪਾਂ ਅੱਜ ਦੇਖਿਆ। ਸੋ ਜਿਹੜਾ ਆਪਾਂ H C M ਤੇ T H R ਵੀ ਕਰਦੇ ਹਾਂ, ਉਹਦੇ ਨਾਲ ਸੰਬੰਧਿਤ ਵੀ ਦੋ ਕੁ ਗੱਲਾਂ ਸੀ ਜਿਹੜੀਆਂ ਮੈਂ ਕਰਨੀਆਂ ਹੈਗੀਆਂ। ਜੋ ਪਹਿਲਾਂ ਆਪਾਂ H C M ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਆ ਤਿੰਨੇ ਹੀ ਕਾਲਮ ਤੁਸੀਂ ਸੇਮ ਹੀ ਭਰਨੇ ਹੁੰਦੇ। ਮੈਂ ਪਹਿਲਾਂ ਵੀਡੀਓ 'ਚ ਵੀ ਦੱਸ ਚੁੱਕੀ ਹਾਂ ਵੀ ਜਿਹੜੇ H C M ਜਦੋਂ ਵੀ ਕਰਨਾ ਆ ਤਾਂ H C M ਦੇ ਵਿੱਚ ਮਾਰਨਿੰਗ ਸਨੈਕ ਤੇ ਅਟੈਂਡੈਂਸ, ਇਹ ਦੋਨੇ ਚੀਜ਼ਾਂ ਵੀ ਨਾਲ ਹੀ ਜਿਹੜੀ ਤੁਸੀਂ ਹਾਜ਼ਰੀ ਲਾ ਦੇਣੀ ਹੈ, ਠੀਕ ਹੈ। ਜਿਹੜੇ ਬੱਚੇ ਦਾ ਅਟੈਂਡੈਂਸ ਲੱਗ ਗਈ ਉਹਨੂੰ ਆਪਾਂ ਮਾਰਨਿੰਗ ਸਨੈਕ ਤੇ H C M ਦੇਣਾ ਹੀ ਦੇਣਾ, ਠੀਕ ਹੈ। ਮੰਨ ਲਓ ਫੀਡ ਨਹੀਂ ਹੈਗੀ, ਉਹ ਗੱਲ ਅਲੱਗ ਆ, ਬਟ ਜਦੋਂ ਬੱਚਾ ਆ ਗਿਆ ਆਂਗਣਵਾੜੀ 'ਚ ਤਾਂ ਉਹਨੂੰ ਖਾਣਾ ਤਾਂ ਆਪਾਂ ਦੇਣਾ ਹੀ ਦੇਣਾ, ਹੈ ਨਾ, ਮਾਰਨਿੰਗ ਸਨੈਕ ਤੇ H C M। ਕਈ ਵਾਰੀ ਕੀ ਹੁੰਦਾ, ਆਪਾਂ ਕਲਿੱਕ ਕਰਨਾ ਭੁੱਲ ਜਾਂਦੇ ਆ ਜਾਂ ਆਪਣੇ ਤੋਂ ਜਿਹੜਾ ਆ ਭੁਲੇਖੇ ਨਾਲ ਕੋਈ ਜਿਹੜਾ ਕਾਲਮ ਰਹਿ ਜਾਂਦਾ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀ ਕਾਲਮ ਹਮੇਸ਼ਾ ਕਨਫਰਮ ਕਰਕੇ ਸਬਮਿਟ ਕਰਿਆ ਕਰੋ, ਠੀਕ ਹੈ, ਕਿਉਂਕਿ ਆਪਾਂ ਕਾਹਲ ਵਿੱਚ ਕਈ ਵਾਰੀ ਕਰ ਦਿੰਦੇ ਹਾਂ ਤਾਂ ਉਹਦੀ ਰਿਪੋਰਟ ਜਿਹੜੀ ਉਹ ਗਲਤ ਚਲੀ ਜਾਂਦੀ ਹੈ। ਕਈ ਵਾਰੀ ਦਸ ਬੱਚੇ ਭਰੇ ਹੁੰਦੇ ਆ ਆਪਾਂ ਅਟੈਂਡੈਂਸ ਦੇ ਵਿੱਚ, ਅੱਠ ਦਾ ਆਪਾਂ ਮਾਰਨਿੰਗ ਸਨੈਕ ਕਰਤਾ, ਛੇ ਦਾ ਐਚ ਸੀ ਐਮ ਕਰਤਾ, ਠੀਕ ਹੈ, ਉਹ ਗਲਤ ਹੋ ਜਾਂਦੀ ਹੈ ਰਿਪੋਰਟ। ਜੇ ਦਸ ਬੱਚੇ ਆ ਤਾਂ ਦਸਾਂ ਦਾ ਹੀ ਐਚ ਸੀ ਐਮ ਕਰਨਾ ਹੈ, ਤਾਂ ਜੇਕਰ ਦਸਾਂ ਦੀ ਅਟੈਂਡੈਂਸ ਮਾਰਕ ਕਰ ਲਈ ਆ ਆਪਾਂ ਤਾਂ ਦਸਾਂ ਨੂੰ ਹੀ ਮਾਰਨਿੰਗ ਸਨੈਕ ਦੇਣਾ, ਦਸਾਂ ਨੂੰ ਹੀ ਦੁਪਹਿਰ ਦਾ ਖਾਣਾ ਦੇਣਾ, ਠੀਕ ਹੈ। ਇਹਦੀ ਆਪਾਂ ਨੂੰ ਕੰਸੈਪਟ ਸਮਝਣਾ ਪੈਣਾ ਵੀ ਬੱਚਾ ਆਂਗਣਵਾੜੀ 'ਚ ਆਇਆ ਮਤਲਬ ਅਟੈਂਡੈਂਸ, ਦੂਜੇ ਨੰਬਰ ਤੇ ਬੱਚੇ ਨੇ ਸਵੇਰ ਦਾ ਖਾਣਾ ਖਾਧਾ ਤਾਂ ਮਾਰਨਿੰਗ ਸਨੈਕ ਉਹਨੂੰ ਕਹਿੰਦੇ ਆ। ਤੀਜੇ ਨੰਬਰ ਤੇ ਕੀ ਹੈ ਕਿ ਦੁਪਹਿਰ ਦਾ ਖਾਣਾ ਆਪਾਂ ਬੱਚਿਆਂ ਨੂੰ ਦਿੱਤਾ, ਹੋਟ ਕੁਕਡ ਮੀਲ ਐਚ ਸੀ ਐਮ ਆਪਾਂ ਬੱਚਿਆਂ ਨੂੰ ਦਿੱਤਾ, ਠੀਕ ਹੈ। ਜੇ ਦਸ ਬੱਚੇ ਆਏ ਆ, ਦਸਾਂ ਨੂੰ ਹੀ ਸਵੇਰ ਦਾ ਖਾਣਾ ਦਿੱਤਾ, ਦਸਾਂ ਨੂੰ ਹੀ ਦੁਪਹਿਰ ਦਾ ਦਿੱਤਾ, ਠੀਕ ਹੈ। ਮਤਲਬ ਇਹ ਤਿੰਨੇ ਹੀ ਚੀਜ਼ਾਂ ਜਿਹੜੀਆਂ ਇੱਕੋ ਹੀ ਹੋਣੀਆਂ ਚਾਹੀਦੀਆਂ, ਠੀਕ ਹੈ। ਸੋ ਇਹ ਸੀ ਅੱਜ ਦੀ ਗੱਲਬਾਤ ਤੇ ਆਪਾਂ ਦੇਖਿਆ ਕਿ ਪ੍ਰੈਗਨੈਂਟ ਵੂਮਨ ਦੀ ਆਪਾਂ ANC ਜਿਹੜਾ ਐਂਟੀਨੇਟਲ ਚੈੱਕਅਪ ਜਿਹੜਾ ਉਹ ਕਿਵੇਂ ਭਰਨਾ ਆ, ਠੀਕ ਹੈ। ਉਹਦੀ ਡੇਟਸ ਪ੍ਰੋਪਰ ਆਪੇ ਹੀ ਆ ਜਾਂਦੀਆਂ। ਪਹਿਲਾਂ ਆਪਾਂ ਕੱਢਦੇ ਹੁੰਦੇ ਸੀ ਜਾਂ ਜਿਸ ਦਿਨ ਜਿਹੜਾ ਚੈੱਕਅਪ ਹੁੰਦਾ ਸੀ ਉਹ ਲਿਖਦੇ ਹੁੰਦੇ ਸੀਗੇ, ਪਰ ਹੁਣ ਜਿਹੜਾ ਇੱਥੇ ਆਪਾਂ ਨੂੰ ਸਹੂਲਤ ਦੇ ਲਈ ਆਪਣੇ ਡੇਟਸ ਆ ਜਾਂਦੀਆਂ ਹੈਗੀਆਂ। ਸੋ ਉਹਦੇ ਵਿੱਚ ਆਪਾਂ ਡਾਟਾ ਹੀ ਫਿਲ ਕਰਨਾ ਹੈਗਾ ਤੇ ਇਸ ਤਰ੍ਹਾਂ ਤੁਸੀਂ ਜਿਹੜਾ ਆ ANC ਚੈੱਕਅਪ ਜਿਹੜਾ ਐਂਟੀਨੇਟਲ ਚੈੱਕਅਪ ਆ ਉਹਨੂੰ ਭਰ ਸਕਦੇ ਹੋ। ਸੋ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜੋ ਵੀ ਆਪਦੀ ਕੁਆਰੀ ਹੈਗੀ ਹੈ, ਜੋ ਕਿ ਤੁਸੀਂ ਪੁੱਛਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਮੈਨੂੰ ਪੁੱਛ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ।